ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਨਾਲ ਜਿਹੜੀ ਆਪਾਂ ਬਾਈ ਬਣਾਉਣ ਪਹੁੰਚੇ ਆ, ਰਹਿਮਤ ਡੈਰੀ ਫਾਰਮ 'ਚ ਪਹੁੰਚੇ ਹੈਗੇ ਤੇ ਬਾਈ ਕੋਲੇ ਨਾ ਇੱਕ ਤਾਜੀ ਸੂਈ ਜਰਸੀ ਵੈੜ ਆ ਗਈ, ਬਹੁਤ ਸੋਹਣੇ ਕੱਦ ਕਾਠ ਵਾਲੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਈ ਜਰਸੀ ਆ ਗਈ ਫੁੱਲ ਵਜਨ ਵਾਲੀ, ਬਾਕੀ ਗੱਲਬਾਤ ਆ ਜੋ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਵੇਂ ਚੱਲਦਾ ਕੰਮ ਕਾਰ ਬਾਈ?
ਕੰਮ ਕਾਰ ਬਹੁਤ ਵਧੀਆ ਚੱਲੀ ਜਾਂਦਾ ਜੀ।
ਠੀਕ ਆ।
ਹਾਂਜੀ।
ਰੇਟ ਫਿਰ ਉਹਦੇ ਵੀ ਲੈਣ ਦੇਣੀ ਸੀ, ਰੇਟ ਅੱਜ ਵੀ ਜਾਇਜ਼ ਹੀ ਹੋਣ?
ਰੇਟ ਉਹਦੇ ਵੀ ਦੇਣ ਲੈਣੀ ਸੀਗੇ, ਉਹਦੇ ਵੀ ਐ ਮੰਨ ਲਓ ਵੀ ਵਹਿੜਾਂ ਇੱਕ ਵਹਿੜ ਤਾਂ ਵੀਡੀਓ ਤੋਂ ਪੰਜ ਮਿੰਟ ਬਾਅਦ ਹੀ ਬਾਈ ਆ ਗਏ ਸੀ ਪੈਸੇ, ਬਾਈ ਨੇ ਪਾਤੇ ਸੀਗੇ, ਮੇਰੇ ਕੋਟਲੇ ਦਾ ਵੀਰ ਲੈ ਗਿਆ ਸੀਗਾ।
ਹੂੰ, ਠੀਕ ਹੈ। ਹੂੰ,
ਤੇ ਦੂਜੀਆਂ ਦੋ ਵਹਿੜਾਂ ਉਹ ਵੀਰ ਆ ਕੇ ਲੈ ਗਏ, ਉਹ ਵੀ ਜੋੜੀ ਲੈ ਗਏ। ਘੰਟੇ ਡੂਢ ਘੰਟੇ ਦੇ ਵਿੱਚ ਆਪਣੇ ਤਿੰਨੇ ਵਹਿੜਾਂ ਹੀ ਸੇਲ ਹੋ ਗਈਆਂ ਸੀਗੀਆਂ ਜੀ।
ਠੀਕ ਹੈ ਬਾਈ।
ਰੇਟ ਆਪਾਂ ਅੱਜ ਵੀ ਬਸ ਉਸ ਹਿਸਾਬ ਨਾਲ ਹੀ ਕਰਨਾ ਜਿੰਨਾ ਦੇਣ ਲੈਣ ਜਾਂ ਤੇ ਬਸ ਜਦੋਂ ਆਏ ਗਏ ਬੰਦੇ ਦਾ ਮਾਣ ਤਾਨ ਕਰਨਾ ਪੈਂਦਾ, ਉਹਨਾਂ ਕੁ ਆਪਾਂ ਕਰ ਦਾਂਗੇ, ਕੋਈ ਗੱਲ ਨਹੀਂ।
ਹੂੰ, ਠੀਕ ਹੈ ਬਾਈ।
ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ੍ਹ ਆ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਆਪਣੇ ਇੱਕ ਪਾਸੇ ਚਾਰ ਕਿਲੋਮੀਟਰ ਤੇ ਭਦੌੜ ਰਹਿ ਗਿਆ ਜੀ, ਦੂਜੇ ਪਾਸੇ ਰਾਮਗੜ੍ਹ ਰਹਿ ਗਿਆ ਜੀ। ਮੋਗਾ ਬਰਨਾਲਾ ਰੋਡ ਤੋਂ ਆਪਣਾ ਦੋ ਕਿਲੋਮੀਟਰ ਪਿੱਛੇ ਹਟਵਾਂ ਪਿੰਡ ਆ ਜੀ।
ਠੀਕ ਹੈ ਵੀਰੇ। ਮੋਬਾਈਲ ਨੰਬਰ ਬੋਲ ਦਿਓ ਆਪਣਾ।
ਬਾਹਠ ਅੱਠ ਬਿਆਲੀ ਤੀਹ ਚਾਰ ਬਹੱਤਰ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਓ। ਜਿਹੜੀ ਇਹ ਬਾਈ ਜਰਸੀ ਵੈੜ ਦੇਖ ਰਹੇ, ਕਿਹੜਾ ਸੂਆ ਸੂਈ ਕਰਮਾ, ਕਦੋਂ ਸੂਈ ਹੈ ਬਾਈ?
ਇਹ ਦੂਜਾ ਸੂਆ ਸੂਈ ਜਿਹੜਾ, ਇਹ ਇਹਨੂੰ ਸੂਈ ਨੂੰ ਹੋ ਗਏ ਪੰਜ ਛੇ ਦਿਨ।
ਪੰਜ ਤੋਂ ਛੇ ਦਿਨ।
ਹਾਂ, ਪੰਜ ਛੇ ਦਿਨ ਹੋ ਗਏ ਹੋਣਗੇ, ਇੱਕ ਦਿਨ ਵੱਧ, ਇੱਕ ਅੱਧਾ ਦਿਨ ਵੱਧ ਵੀ ਹੋ ਜਾ, ਕਿਉਂਕਿ ਆਪਾਂ ਲੈ ਕੇ ਆਏ ਕਈ ਵਾਰ ਹੋ ਸਕਦਾ ਸੱਤ ਦਿਨ ਹੋ ਗਏ ਹੋਣ, ਯਾਨੀ ਕਿ ਪੰਜ ਛੇ ਦਿਨਾਂ ਦਾ ਸੂਆ ਹੀ ਦਿਸੀ ਜਾਂਦਾ।
ਠੀਕ ਹੈ। ਤੇ ਹੂੰ ਤੇ ਕਿੰਨਾ ਕੁ ਦੁੱਧ ਹੋਊ ਬਾਈ ਹੁਣ?
ਜਿਹੜਾ ਮੌਕੇ ਵਾਲਾ ਜੀ ਉਹ ਸੋਲਾਂ ਕਿੱਲੋ ਐ ਤਿਆਰ ਹੈਗਾ, ਲੀਟਰਾਂ ਦਾ ਅਠਾਰਾਂ ਸਤਾਰਾਂ ਅਠਾਰਾਂ ਲੀਟਰ ਉਹ ਬਣ ਜਾਊਗਾ। ਜਿਹੜਾ ਕੰਡੇ ਵਾਲਾ ਹੈਗਾ ਸੋਲਾਂ ਕਿੱਲੋ ਵਾਂਗੂ ਹਾਜ਼ਰ ਹੈਗਾ, ਪੰਦਰਾਂ ਕਿੱਲੋ ਤੋਂ ਬਾਹਰ ਬਾਹਰ ਜਿਹੜਾ ਵੀਰ ਮਰਜ਼ੀ ਮਿਲ ਲੇ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਗਾ ਜੀ।
ਹੂੰ, ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੇ। ਠੀਕ ਹੈ ਬਾਈ।
ਬਾਕੀ ਦੁੱਧੋਂ ਤਾਂ ਹਜੇ ਹੁਣ ਬੋਲੇ ਚੋਂ ਨਿਕਲੀ ਹੈ, ਦੁੱਧੋਂ ਹੁਣ ਵਧਣ ਲੱਗੀ ਹੈ ਜੀ।
ਹੂੰ, ਬਾਕੀ ਲੇਵਾ ਵਾਲਾ ਕਮਾਲ ਦਾ ਆ ਗਿਆ ਹਨਾ।
ਹੁਣ ਜਮਾਂ ਫਿਟਿੰਗ ਵਾਲਾ ਨਾੜਾ ਨੂੜਾ ਐ, ਬੱਚਾ ਮਗਰ ਬੱਚਾ ਗਿਆ ਜੀ।
ਹੂੰ, ਤੇ ਬੱਚਾ ਬਾਈ ਇਹਦੇ ਮਗਰ? ਬੱਚਾ ਵਸਾ ਆ ਗਿਆ ਹਨਾ।
ਹਾਂਜੀ।
ਤੇ ਬਾਕੀ ਨਾ ਵਜਨ ਵਜੂਦ ਵਾਲੀ ਵੈੜ ਆ।
ਇਹ ਚਲੋ ਇੱਕ ਤਾਂ ਊਂ ਵੈਸੇ ਹਰੇਕ ਹੀ ਕਹਿ ਜਾਂਦਾ ਵੀ ਆਪਾਂ ਫਲਾਨੇ ਫਾਰਮ ਚ ਲੈਤੀ ਆ, ਲੈਤੀ ਆਪਾਂ ਹਨਾ, ਫਾਰਮ ਆਪਣੇ ਕੋਲ ਬਕਾਇਦਾ ਉਹ ਫਾਰਮ ਦੀ ਵੀਡੀਓ ਵਾਡੀਓ ਜਿੱਥੇ ਸੀਗੀ ਸਾਰਾ ਆਪਣੇ ਕੋਲ ਹੈਗੀ ਇਹਦੀ ਵੀਡੀਓ ਵਾਡੀਓ, ਆਪਾਂ ਵਧੀਆ ਫਾਰਮ ਚ ਲੈਤੀ ਆ।
ਹੂੰ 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 ਠੀਕ ਆ ਬਾਈ। ਕਹਿੰਦਾ ਬਾਇਓ ਡਾਟਾ ਆਪਣੇ ਕੋਲੇ ਮੰਨ ਕੇ ਚੱਲੋ ਹੈਗਾ ਬਾਈ ਜਿੱਥੋਂ ਇਹ ਆਈ ਆ।
ਹਾਂ ਹਾਂ,
ਬਾਕੀ ਨਾੜਾਂ ਨੂੜਾਂ ਦੇਖੋ ਹਵਾਨੇ ਤੇ ਬੜੀਆਂ ਚੰਗੀਆਂ, ਬੜਾ ਚੰਗਾ ਥਣ ਲੇਵਾ ਲੱਗਿਆ ਹੋਇਆ ਬਾਈ ਕਿ ਨਹੀਂ। ਥਣਾਂ ਦਾ ਸਾਈਜ਼ ਇੱਕ ਨੰਬਰ, ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਤੋਰਾ, ਚੰਗੇ ਵਜਨ ਵਜੂਦ ਵਾਲੀ ਆ ਕਰਮ ਵਾਲੀ, ਲਿੱਸੀ ਨਹੀਂ ਲਾਮੀ ਨਹੀਂ ਕਿਸੇ ਪੱਖ ਤੋਂ। ਤੇ ਬਾਕੀ ਜਿਹੜਾ ਆਰਡਰ ਆ ਗਿਆ ਨਾ, ਫਿਕਸ ਜਿਹਾ ਆਰਡਰ ਕਰਮ ਵਾਲੇ ਨੂੰ ਲੱਗਿਆ ਵਾਗਾ ਫੀਟਿੰਗ ਵਾਲਾ ਕਿ ਨਹੀਂ ਬਾਈ, ਜੇ ਦਸ ਸੂਏ ਸੂਬੇ ਟੁੱਟਣ ਵਾਲਾ ਨਹੀਂ।
ਇਹ ਟੁੱਟਦਾ ਨਹੀਂ ਬਾਈ ਆਰਡਰ, ਇਹ ਫਿਟਿੰਗ ਵਾਲਾ ਦੁੱਧ ਵੀ ਕੱਢੂਗਾ ਨਾ, ਇਹਨੂੰ ਮਸਟੈਟਸ ਵਗੈਰਾ ਕੁਝ ਵੀ ਉਵੇਂ ਹੋਵੇ।
ਹੂੰ, ਸਹੀ ਗੱਲ ਆ। ਥੋੜਾ ਜਿਹਾ ਬੱਚੇ ਦਾ ਕਰਕੇ ਕਾਹਲ ਕਰਦੀ ਆ ਬਾਈ ਕਿਉਂਕਿ।
ਇਹ ਕੁਛ ਬੱਚੇ ਦਾ ਕਰਦੇ, ਕੁਛ ਇੱਥੋਂ ਦੱਸਿਆ ਹੀ ਖੁੱਲੀ ਆਈ ਹੈ ਜੀ, ਆਪਾਂ ਆਪਾਂ ਰੱਸਾ ਪਾਇਆ ਇਹਦੇ।
ਠੀਕ ਹੈ ਵੀ ਮਤਲਬ ਤੁਸੀਂ ਵੀ ਰੱਸਾ ਪਾਇਆ ਇੱਥੇ ਆ ਕੇ।
ਹਾਂ, ਆਪਾਂ ਰੱਸਾ ਪਾਇਆ ਹੈਗਾ ਫੜ ਕੇ ਉੱਥੇ ਫਾਰਮ 'ਚ ਵੀ ਥੋੜਾ ਜਿਹਾ ਤਾਂ ਵੀ ਕਰਦੀ ਹੈਗੀ।
ਠੀਕ ਹੈ ਬਾਈ।
ਹਾਂ, ਆਪਣੇ ਕੋਲ ਵੀਡੀਓ ਵਾਡੀਓ ਹੈਗੀ ਹੈ ਸਾਰੀ ਫਾਰਮ ਦੀ ਉੱਥੋਂ ਦੀ।
ਅਹ ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ ਜਾਂ?
ਦੁੱਧ ਜੀ ਪਤਾ ਕੀ ਆਉਂਦਾ ਫਾਰਮ ਦੇ ਨਾਲ ਤਾਂ ਚਾਹੇ ਕਿੰਨਾ ਕਹਾ ਲਓ, ਯਾਨੀ ਕਿ ਨਾਰਮਲ ਹੁਣ ਆਪਣੇ ਰੱਸਾ ਪੈ ਗਿਆ, ਯਾਨੀ ਕਿ ਵੀਹ ਕਿਲੋ ਤੋਂ ਬਾਹਰ ਚਲੀ ਜਾਣਾ।
ਹੂੰ ਬਾਕੀ ਨਾੜਾਂ ਨੂੜਾਂ ਬਾਹਲੀਆਂ ਚੰਗੀਆਂ ਹਨਾ।
ਵੀਹ ਕਿਲੋ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਲੇ, ਤੇ ਯਾਨੀ ਕਿ ਫੈਟ ਗ੍ਰੈਵਿਟੀ ਵਾਲਾ ਦੁੱਧ ਹੋਊਗਾ।
ਹੂੰ ਬਾਕੀ ਥਣਾ ਥੁਣਾ ਦਾ ਸਾਈਜ਼ ਪੀੜੀ ਦੇ ਪਾਵੇ ਨਾਲ ਦੇ ਥਣ, ਕੱਲਾ ਕੱਲਾ ਥਣ ਪਿਆ ਗਾ ਬਾਈ।
ਤੇ ਹਾਂ ਹਾਂਜੀ,
ਤੇ ਮੁੱਲ ਇਹਦਾ ਬਾਈ ਫਿਰ ਕੀ ਰਹੂਗਾ?
ਮੁੱਲ ਆਪਾਂ ਬਾਈ ਦੇਣ ਲੈਣ ਲਿਆ ਪਝੱਤਰ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ।
ਥੋਜੂ ਥੋੜਾ ਕਹਣਾ ਮਾਨਤਾਨ ਆਏਗਾ ਇਹਦਾ।
ਬਸ ਤੁਸੀਂ ਆਏ, ਤੁਸੀਂ ਕਹਿ ਤਾ ਕੋਈ ਗੱਲ ਨਹੀਂ, ਥੋੜਾ ਕਹਿਣਾ ਆਪਾਂ ਜ਼ਰੂਰ ਮਾਨਤਾਨ ਕਰਾਂਗੇ।
ਠੀਕ ਹੈ, ਮਾਨਤਾਨ ਬਾਈ ਕਹਿੰਦਾ ਆਪਾਂ ਜ਼ਰੂਰ ਕਰ ਦਿਆਂਗੇ। ਬਾਕੀ ਨਾ ਤੁਸੀਂ ਕੁਆਲਿਟੀ ਦੇਖੋ, ਜਰਸੀ ਦਾ ਨਗੀਨਾ ਹੀ ਆ ਬਾਈ ਇੱਕ ਤਰ੍ਹਾਂ ਦਾ।
ਹਾਂਜੀ,
ਫੇਸ ਬਿਊਟੀ ਦੀ ਚੈੱਕ ਕਰ ਸਕਦੇ ਹੋ, ਕੰਨ ਛੋਟਾ ਲੱਗਿਆ ਵਾ, ਨਿੱਕਾ ਜਿਹਾ ਮੂੰਹ ਆ ਤੇ ਚੰਗੇ ਵਜਨ ਚ ਵੈੜ ਆ ਗਈ, ਵਧੀਆ ਸੋਹਣਾ ਢਾਂਚਾ ਇਹਦਾ ਕਰਮ ਵਾਲੀ ਦਾ। ਤੇ ਮੁੱਲ ਵੀ ਬਾਈ ਨੇ ਬਾਈ ਉਸ ਹਿਸਾਬ ਨਾਲ ਹੀ ਰੱਖਤਾ, ਪਝੱਤਰ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦਿਆਂਗੇ। ਤੇ ਧਾਰਾਂ ਮਾਰੋਗੇ ਬਾਈ?
ਮਾਰ ਦਿੰਦੇ ਆ ਬਾਈ ਧਾਰਾਂ।
ਧਾਰਾਂ ਬਾਈ ਕਹਿੰਦਾ ਮਾਰ ਦੇਣਾ, ਚੋਣ ਚਵਾ ਬਾਈ ਤੁਹਾਨੂੰ ਚੈੱਕ ਕਰਵਾ ਦਿੰਦਾ।
ਹਾਂ ਹਾਂ, ਧਾਰਾਂ ਧੁਰਾਂ ਹੁਣ ਨਹੀਂ ਪੈਰ ਪੜਦੀ,
ਲੈ ਬਾਈ ਠੰਡੀ ਠੰਡੀ ਦਿਖਾਉਣੇ ਆ, ਮਾਰ ਦੇ ਬਾਈ ਧਾਰਾਂ, ਕੋਈ ਚੱਕਰ ਨਹੀਂ।
ਮਾਰਦੀ ਬਾਈ।
ਚੋਣ ਚਵਾ ਦੇਖੋ ਬਾਈ, ਬੜਾ ਚੰਗਾ ਚੋਣ ਚਵਾ ਬਾਈ ਹਨਾ।
ਹਾਂ ਬਾਈ, ਨਿਆਣਾ ਨੂਣਾ ਲੈਂਦੀ ਆ, ਕੋਈ ਚੱਕਰ ਨਹੀਂ, ਤੇ ਜਿਵੇਂ ਮਰਜ਼ੀ ਜਿਹੜਾ ਵੀਰ ਮਰਜ਼ੀ ਚੋਲੇ।
ਹੂੰ ਸਹੀ ਗੱਲ ਹੈ। ਲੈ ਕਿਆ ਬਾਤ ਆ, ਚੋਣ ਚਵਾ ਇੱਕ ਨੰਬਰ ਆ ਬਾਈ, ਮੋਟੀ ਚਵਾਈ ਲੱਗੀ ਹੋਈ ਆ, ਪੂਰੀ ਨਿਬੜਨ ਵਾਲੀ ਚਵਾਈ ਆ।
ਮੰਨ ਲਓ ਆ ਮਗਰ ਥਣ ਮਾ ਕਿਸੇ ਥਣ ਚੋਂ ਕੋਈ ਭੂਰ, ਕੋਈ ਛਿੱਟਾ ਕੁਛ ਨਹੀਂਗਾ।
ਲੈ ਹੂੰ ਸਹੀ ਗੱਲ ਆ।
ਕੋਈ ਬੰਦਾ ਕਹੇ ਕੋਈ ਆ ਕੇ ਆਪਾਂ ਦੇਣਦਾਰ ਬੈਠੇ ਹਾਂ, ਕੋਈ ਐ ਨਹੀਂਗਾ ਐ ਆਪਾਂ ਐ ਉੱਠ ਉੱਠ ਕੇ
ਬਾਕੀ ਠੰਡੀ ਠੰਡੀ ਬਹੁਤ ਆ ਹਨਾ। ਹੂੰ ਸਹੀ ਗੱਲ ਆ, ਠੰਡੀ ਠੰਡੀ ਫੁੱਲ ਆ ਗਈ। ਬਾਕੀ ਨਾੜਾਂ ਨੂੜਾਂ ਦੇਖੋ ਹਵਾਨੇ ਤੇ ਬਣੀਆਂ ਚੰਗੀਆਂ, ਕਹਿਣਾ ਕੁਛ ਨੀ।
ਫੇਰ ਦੂਰੀ ਯਾਰ ਬਹਿ ਜਾ ਚਾਹੇ ਉੱਠ ਕੇ, ਐ ਨਹੀਂ ਕੋਈ ਚੱਕਰ ਨਹੀਂ ਹੈ, ਪੈਰ ਲਈ ਜਾਂਦੀ।
ਲੈ ਦੂਰੀ ਯਾਰ ਵੀ ਬਹਿ ਗਿਆ ਬਾਈ, ਕੋਈ ਚੱਕਰ ਹੀ ਨਹੀਂ ਕਿ ਨਹੀਂ। ਹੂੰ ਸਹੀ ਗੱਲ ਆ। ਲੈ ਕਿਆ ਬਾਤ ਆ ਬਾਈ, ਮੇਨ ਗੱਲ ਠੰਡੇ ਸੀਲ ਦੀ ਹੁੰਦੀ ਆ ਪਸ਼ੂ ਦੀ ਕਿ ਨਹੀਂ ਬਾਈ?
ਪਤਾ ਕੀ ਹੈ, ਜਿਹਨੇ ਜਿਹੜੇ ਵੀਰ ਨੇ ਘਰੇ ਚੋਣਾ ਜੀ, ਅਗਲਾ ਕਹਿੰਦਾ ਦੁੱਧ ਚਾਹੇ ਅੱਧਾ ਕਿਲੋ ਘੱਟ ਦੇ ਦੇ।
ਹੂੰ
ਜੇ ਹੁਣ ਮੰਨ ਲਓ ਸੁਬਾਹ ਸ਼ਾਮ ਚੋਣ ਵੇਲੇ ਬੁੜੇ ਨੂੰ ਹਿੱਲੀ ਹੋਈ ਗਿਆ ਜਾਨਵਰ, ਤੇ ਫਿਰ ਉਹ ਅਗਲੇ ਨੂੰ ਦੁੱਖ ਜਿਹਾ ਆਉਂਦਾ ਗਾ ਪੈਸੇ ਲਾ ਜਾਂਦਾ।
ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ ਬਾਈ।
ਤੇ ਬ- ਉਵੇਂ ਨਹੀਂ ਗਾ, ਜਾਣੀ ਕਿ ਕੋਈ ਮਰਜ਼ੀ ਚੋਲੇ ਵੀ ਠੰਡੀ ਸੀਲ ਆ, ਜਿੱਥੇ ਪੈਰ ਧਰ ਲਿਆ ਕੇਰਾਂ ਉਦੋਂ ਬਾਅਦ ਧਾਰ ਚੋ ਕੇ ਹਟਾਂਗੇ ਫੇਰ ਹੀ ਪੈਰ ਚੱਕਣਾ, ਇਹ ਨਹੀਂ ਗਾ ਵੀ ਹਿੱਲੀ ਜਾਊ।
ਹੂੰ ਠੀਕ ਹੈ ਬਾਈ।
ਹਾਂਜੀ।
ਤੇ ਜੇ ਬਾਈ ਕਿਸੇ ਵੀ ਵੀਰ ਨੂੰ ਨਾ ਬੈਟ ਪਸੰਦ ਆਵੇ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।